ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦਾਰ ਬੂਟਾ ਸਿੰਘ ਜੀ ਦੇ ਭਾਣਜਾ ਜੀ ਮਾਨ ਸਾਹਿਬ, ਉਹਨਾਂ ਨੂੰ ਮੈਂ ਸਲੂਟ ਕਰਦਾ। ਬਹੁਤ ਵਧੀਆ ਗੱਲਾਂ ਕੀਤੀਆਂ ਉਹਨਾਂ ਨੇ ਕਿ ਮਾਫੀ ਕਿਸ ਚੀਜ਼ ਦੀ। ਉਹਨਾਂ ਨੇ ਕਿਹਾ ਸਾਡੀ ਪੱਗ ਲਾਹ ਕੇ ਤੇ ਫਿਰ ਕਹਿ ਦਿਓ ਕਿ ਮਾਫੀ ਦੇ ਦਿਓ, ਤੇ ਮਾਫੀ ਹੋ ਗਈ ਇਹਦੇ ਨਾਲ। ਬਹੁਤ ਜਾਨੀ ਠੋਕ ਕੇ ਚੜ੍ਹਦੀ ਕਲਾ ਵਾਲੇ ਸਿੰਘ ਨੇ ਉਹ, ਅਸਲ ਗੁਰੂ ਦੇ ਸਿੱਖ ਨੇ ਉਹ। ਤੇ ਉਹਨਾਂ ਨੇ ਕਿਹਾ ਮੈਂ ਜਿੱਥੋਂ ਤੱਕ ਮੇਰੇ ਤੋਂ ਜਾਇਆ ਗਿਆ ਮੈਂ ਪੂਰੀ ਵਾਹ ਲਾਉਂਗਾ ਇਨਸਾਫ ਲੈਣ ਲਈ, ਕਿਉਂਕਿ ਤੀਜੇ ਕੁ ਦਿਨ ਕਦੇ ਕੋਈ ਕਿਸੇ ਨੂੰ ਬੋਲਦਾ, ਕਦੇ ਕਿਸੇ ਨੂੰ। ਜਦੋਂ ਚੰਨੀ ਸਾਹਿਬ ਸੀਐਮ ਬਣੇ ਉਦੋਂ ਵੀ ਬੜਿਆਂ ਨੂੰ ਮਿਰਚਾਂ ਲੱਗੀਆਂ ਵੀ ਇਹਨਾਂ ਨੂੰ ਸੀਐਮ ਬਣਾਉਣਾ ਨਹੀਂ ਚਾਹੀਦਾ। ਕਿਉਂ ਦੂਜਿਆਂ ਨੇ ਠੇਕਾ ਲਿਆ ਵੀ ਇਕੱਲੇ ਇਹੀ ਸੀਐਮ ਬਣਨਗੇ ਤੇ ਐਮਐਲਏ ਬਣਨਗੇ ਤੇ ਵੱਡੇ ਵੱਡੇ ਅਹੁਦਿਆਂ ਤੇ ਜਾਣਗੇ। ਤੇ ਰੰਗਰੇਟੇ ਸਿੱਖ ਜਿਹੜੇ ਆ, ਗੁਰੂ ਸਾਹਿਬ ਨੇ ਰੰਗਰੇ ਰੰਗਰੇਟਾ ਗੁਰੂ ਕਾ ਬੇਟਾ ਕਿਹਾ, ਹੋਰ ਕਿਸੇ ਨੂੰ ਕਿਹਾ ਗੁਰੂ ਸਾਹਿਬ ਨੇ ਕਿ ਬੇਟਾ? ਮੈਂ ਸਿਰਫ ਰੰਗਰੇਟੇ ਸਿੱਖਾਂ ਨੂੰ ਕਿਹਾ ਰੰਗਰੇਟਾ ਗੁਰੂ ਕਾ ਬੇਟਾ। ਤੇ ਉਹਨਾਂ ਦੇ ਖਿਲਾਫ ਜੇ ਕੋਈ ਇਦਾਂ ਦੀ ਗੰਦੀ ਸੋਚ ਘਟੀਆ ਰੱਖਦਾ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਵੈਸੇ ਤਾਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਬਹੁਤ ਚੀਜ਼ਾਂ ਇਹਦੇ ਲਈ ਪਾਈਆਂ ਨੇ, ਪਰ ਫਿਰ ਵੀ ਹਜੇ ਵੀ ਘਟੀਆ ਸੋਚ ਦੇ ਕੁਝ ਲੋਕ ਹੈਗੇ ਆ ਜਿਹੜੇ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦੇ ਆ। ਪਹਿਲੀ ਗੱਲ ਤਾਂ ਜਿਹੜਾ ਜਾਤ ਪਾਤ ਨੂੰ ਮੰਨਦਾ ਉਹ ਸਿੱਖ ਨਹੀਂ ਹੋ ਸਕਦਾ, ਉਹ ਆਪਣੇ ਆਪ ਨੂੰ ਸਿੰਘ ਨਹੀਂ ਕਹਾ ਸਕਦਾ। ਪੱਗ ਬੰਨ੍ਹ ਕੇ ਜੇ ਕੋਈ ਬੰਦਾ ਜਾਤ ਪਾਤ ਦੇ ਵਿੱਚ ਵਿਸ਼ਵਾਸ ਰੱਖਦਾ, ਗੁਰੂ ਨਾਨਕ ਸਾਹਿਬ ਨੇ ਤਾਂ ਸਭ ਨੂੰ ਕਿਹਾ ਕਿ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਉਹਨਾਂ ਨੇ ਤਾਂ ਕੋਈ ਊਚ ਨੀਚ ਰੱਖੀ ਨਹੀਂ। ਉਹਨਾਂ ਨੇ ਤਾਂ ਕਿਹਾ ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕੈ ਰੀਸ। ਉਹਨਾਂ ਨੇ ਤਾਂ ਜਾਤ ਪਾਤ ਨੂੰ ਇੰਨਾ ਜ਼ਿਆਦਾ ਕੰਡੈਮ ਕੀਤਾ ਕਿ ਖਤਮ ਕਰਤਾ ਉਹਨਾਂ ਨੇ ਜਾਤ ਪਾਤ। ਸਿੱਖ ਧਰਮ ਹੋਂਦ 'ਚ ਹੀ ਤਾਂ ਆਇਆ ਕਿ ਊਚ ਨੀਚ ਭੇਦ ਭਾਵ ਨੂੰ ਖਤਮ ਕਰਨ ਲਈ। ਤੇ ਜੇ ਅੱਜ ਇਸੇ ਸਿੱਖ ਧਰਮ ਦੇ ਵਿੱਚ ਬਹਿ ਕੇ ਉਹੀ ਸੋਚ ਮਾੜੀ ਰੱਖਣੀ, ਤੇ ਇਦਾਂ ਦੇ ਬੰਦੇ ਨੂੰ ਸਿੱਖ ਨਹੀਂ ਕਹਿ ਸਕਦੇ ਆਪਾਂ। ਗੁਰਬਾਣੀ ਤਾਂ ਇਹਨਾਂ ਚੀਜ਼ਾਂ ਚੋਂ ਆਪਾਂ ਨੂੰ ਕੱਢਦੀ ਹੈ। ਤੇ ਨਾਲੇ ਉੱਚਾ ਨੀਵੇਂ ਦਾ ਕੀ ਮਤਲਬ ਹੈ ਇਹਦੇ ਵਿੱਚ? ਇਨਸਾਨ ਇਨਸਾਨ ਹੈ, ਸਭ ਇੱਕੋ ਜਿਹੇ, ਇੱਕੋ ਤਰੀਕੇ ਨਾਲ ਜਨਮ ਹੁੰਦਾ, ਇੱਕੋ ਜਗ੍ਹਾ ਜਾਂਦੇ ਆ, ਇੱਕੋ ਉੱਦਾਂ ਹੀ ਸਾਰੇ ਮਰਦੇ ਜੰਮਦੇ, ਸਭ ਕੁਝ ਇਕੁਅਲ ਆ। ਤੇ ਊਚ ਨੀਚ ਦਾ ਕੀ ਮਤਲਬ ਹੋਇਆ? ਇਹ ਸਭ ਬ੍ਰਾਹਮਣ ਦਾ ਬਣਾਇਆ ਸੀ, ਮਨੋ ਸਮ੍ਰਿਤੀ ਦਾ ਹਿਸਾਬ ਸੀ। ਤੇ ਇਹ ਤਾਂ ਉਸ ਸਮੇਂ ਮਨੋ ਸਮ੍ਰਿਤੀ ਬਾਬਾ ਸਾਹਿਬ ਨੇ ਪਾੜ ਕੇ ਸਿੱਟੀ। ਤੇ ਇਹ ਤਾਂ ਹੁਣ ਇਸ ਜ਼ਮਾਨੇ ਦੇ ਵਿੱਚ ਮਨੋ ਸਮ੍ਰਿਤੀ ਤਾਂ ਵੈਸੇ ਹੀ ਹੁਣ ਤਾਂ ਜਿਹੜਾ ਮੰਨਦਾ ਉਹ ਵੈਸੇ ਹੀ ਇਨਸਾਨ ਵੀ ਕਹਾਉਣ ਦੇ ਲਾਇਕ ਨਹੀਂ ਹੈ। ਤੇ ਸਾਡੇ ਦੇਸ਼ ਦੇ ਵਿੱਚ ਅਜੇ ਵੀ ਇਦਾਂ ਦੇ ਊਚ ਨੀਚ ਦੀ ਘਟੀਆ ਸੋਚ ਲੈ ਕੇ ਬੈਠੇ ਆ ਕੁਝ ਲੋਕ, ਤੇ ਇਹਨਾਂ ਲੋਕਾਂ ਨੂੰ ਜ਼ਰੂਰ ਕੋਈ ਨਾ ਕੋਈ ਨੱਥ ਪੈਣੀ ਚਾਹੀਦੀ ਹੈ। ਜੋ ਭੇਦਭਾਵ ਰੱਖਦੇ ਆ, ਊਚ ਨੀਚ ਸਮਝਦੇ ਇੱਕ ਦੂਜੇ 'ਚ। ਤੇ ਮੈਂ ਉਹਨਾਂ ਨੂੰ ਸਲੂਟ ਕਰਦਾ ਕਿ ਉਹਨਾਂ ਨੇ ਬੜੀ ਠੋਕ ਕੇ ਗੱਲ ਕੀਤੀ, ਚੜ੍ਹਦੀ ਕਲਾ ਵਾਲੀ ਗੱਲ ਕੀਤੀ। ਤੇ ਦੂਜੀ ਗੱਲ ਮੈਂ ਆਪਣੇ ਸਿੱਖ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ, ਰੰਗਰੇਟੇ ਵੀਰਾਂ ਨੂੰ ਵੀ ਤੇ ਦੂਜਿਆਂ ਨੂੰ ਵੀ, ਕਿ ਤੁਸੀਂ ਦੋ ਪਰਸੈਂਟ ਹੋ, ਛੋਟੀ ਜਿਹੀ ਤੁਹਾਡੀ ਕੌਮ ਆ, ਤੇ ਤੁਹਾਡੇ 'ਚ ਇੰਨਾ ਕਲੇਸ਼ ਇਹ ਕਿਵੇਂ ਖੜਾ ਹੋ ਗਿਆ? ਤੁਹਾਡੇ ਤਾਂ ਇੰਨਾ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਤੁਹਾਡੇ ਚਾਰ ਚਾਰ ਗੁਰਦੁਆਰੇ ਆ, ਰਵਿਦਾਸੀਆਂ ਦਾ ਇੱਕ, ਜੱਟਾਂ ਦਾ ਵੱਖਰਾ, ਦੂਜਿਆਂ ਦਾ ਵੱਖਰਾ। ਇਹ ਚੀਜ਼ ਤੁਹਾਡੇ ਵਿੱਚ ਕਿਵੇਂ ਵਾੜੀ ਜਾ ਰਹੀ ਹੈ? ਇਹ ਤੇ ਕੁਛ ਬੰਦੇ ਜਿਹੜੇ ਗੁਰਦੁਆਰਾ ਪ੍ਰਬੰਧਾਂ ਦੇ ਵਿੱਚ ਬੈਠੇ ਆ, ਉਹ ਵੀ ਇਦਾਂ ਦੀ ਘਟੀਆ ਸੋਚ ਕੁਛ ਰੱਖਦੇ ਆ। ਕਈ ਜਗ੍ਹਾ ਗੁਰੂ ਮਹਾਰਾਜ ਦੇ ਸਰੂਪ ਨਹੀਂ ਦਿੰਦੇ, ਕਿ ਰੰਗਰੇਟੇ ਸਿੱਖਾਂ ਨੂੰ ਕਈ ਜਗ੍ਹਾ ਸਰੂਪ ਨਹੀਂ ਦਿੱਤੇ ਜਾ ਰਹੇ। ਇਹ ਗੱਲ ਬੜਾ ਸੀਨਾ ਪਾੜਦਾ ਕਹਿਣ ਲੱਗਿਆ, ਪਰ ਜੋ ਕੁਝ ਹੋ ਰਿਹਾ ਉਹ ਕਹਿਣਾ ਚਾਹੀਦਾ, ਕਿਉਂਕਿ ਉਹ ਚੀਜ਼ ਕਵਾਂਗੇ ਤੇ ਉਹ ਚੀਜ਼ ਤੇ ਕੰਟਰੋਲ ਹੋਊਗਾ ਤੇ ਲੋਕ ਸਮਝਣਗੇ। ਤੇ ਇਸੇ ਇਹਨਾਂ ਘਟੀਆ ਬੰਦਿਆਂ ਦੀ ਕਰਕੇ ਲੋਕ ਕਨਵਰਟ ਹੋ ਕੇ ਦੂਜੇ ਪਾਸੇ ਜਾ ਰਹੇ ਆ। ਕੁਝ ਲੋਕ ਕਹਿ ਰਹੇ ਆ ਜੀ ਉੱਥੋਂ ਲਾਲਚ ਬੜੇ ਮਿਲਦੇ ਆ, ਬੜਾ ਕੁਝ ਉਹ ਦੇ ਰਹੇ ਆ। ਕੁਝ ਨਹੀਂ ਦੇ ਰਹੇ ਭਰਾਓ, ਤੁਸੀਂ ਚੈੱਕ ਕਰ ਲਓ, ਜਿਹੜੇ ਬੰਦੇ ਸਿੱਖੀ ਨੂੰ ਛੱਡ ਕੇ ਦੂਜੇ ਪਾਸੇ ਗਏ ਆ, ਤੁਸੀਂ ਚੈੱਕ ਕਰੋ ਕਿ ਉਹ ਬਹੁਤ ਅਮੀਰ ਹੋ ਗਏ ਹੁਣ ਜਾਂ ਉਹਨਾਂ ਦੇ ਬਹੁਤ ਵੱਡੇ ਵੱਡੇ ਬੰਗਲੇ ਬਣ ਗਏ। ਕੁਝ ਨਹੀਂ ਬਣਿਆ, ਸਿਰਫ ਉਹ ਆਪਣੀ ਸੈਲਫ ਰਿਸਪੈਕਟ ਦੇ ਕਰਕੇ ਉੱਧਰ ਗਏ ਆ। ਇੱਧਰੋਂ ਦਦਕਾਰ ਦੁਰਕਾਰਿਆ ਜਾਂਦਾ। ਇੱਦਾਂ ਦੀਆਂ ਵੀ ਗੱਲਾਂ ਪੰਜਾਬ 'ਚ ਸਾਹਮਣੇ ਆ ਰਹੀਆਂ। ਵੈਸੇ ਤਾਂ ਆਪਾਂ ਕਹਿੰਦੇ ਆ ਕਿ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਪਰ ਫੇਰ ਵੀ ਇੱਦਾਂ ਦੀਆਂ ਚੀਜ਼ਾਂ ਹਜੇ ਵੀ ਵਾਰ-ਵਾਰ ਵਾਪਰ ਰਹੀਆਂ, ਸਾਹਮਣੇ ਆ ਰਹੀਆਂ ਕਿ ਸੰਸਕਾਰ ਕਰਨ ਤੱਕ ਵੀ ਵਿਵਾਦ ਹੋਏ ਆ ਕਈ ਜਗ੍ਹਾ। ਸੰਸਕਾਰ ਕਰਨ ਨਹੀਂ ਦਿੱਤਾ ਜਾਂਦਾ ਕਈ ਜਗ੍ਹਾ, ਚਾਰ ਚਾਰ ਸ਼ਮਸ਼ਾਨ ਘਾਟ ਨੇ ਕਈ ਪਿੰਡਾਂ 'ਚ। ਤੇ ਗੁਰੂ ਦਾ ਨਾਮ ਲੇਵਾ ਧਰਤੀ, ਗੁਰੂ ਨਾਨਕ ਸਾਹਿਬ ਦੀ ਸਾਜੀ ਧਰਤੀ, ਗੁਰੂਆਂ ਦੇ ਨਾਂ ਤੇ ਵਸਣ ਵਾਲੀ ਧਰਤੀ, ਤੇ ਉੱਥੇ ਅਜੇ ਜਾਤ ਪਾਤ ਤੇ ਊਚ ਨੀਚ ਦਾ ਕੋਹੜ ਨਹੀਂ ਨਿਕਲਿਆ। ਤੇ ਤੁਸੀਂ ਕਿਹੜੇ ਸਿੱਖ ਹੋ ਤੇ ਕਿਵੇਂ ਤੁਹਾਨੂੰ ਕਿਹੜੀ ਸਿੱਖੀ ਨੂੰ ਤੁਸੀਂ ਮੰਨਦੇ ਹੋ? ਸਿੱਖੀ ਤਾਂ ਜਾਤ ਪਾਤ ਨੂੰ ਮੁੱਢੋਂ ਰੱਦ ਕਰਦੀ ਹੈ, ਤੇ ਤੁਸੀਂ ਅਜੇ ਵੀ ਉਹਨਾਂ ਪੁਰਾਣੀਆਂ ਰੀਤੀ ਰਿਵਾਜਾਂ 'ਚ ਤੁਰੇ ਫਿਰਦੇ ਹੋ। ਤੇ ਉਹੋ ਜਿਹੀਆਂ ਕਈ ਬੀਬੀਆਂ ਨੇ ਪੰਜਾਬ 'ਚ, ਉੱਥੇ ਭਾਂਡੇ ਪਰਾਂ ਰੱਖਦੀ, ਉਹ ਵਿਚਾਰੇ ਰੋਟੀ ਖਾ ਕੇ ਤੇ ਭਾਂਡੇ ਵੀ ਪਰਾਂ ਰਖਾ ਦਿੰਦੀਆਂ। ਚਲੋ ਅੱਗੇ ਨਾਲੋਂ ਤਾਂ ਬਹੁਤ ਫਰਕ ਆ, ਪਰ ਮੈਂ ਕਹਿਣਾ ਚਾਹੁੰਦਾ ਇਹਨਾਂ ਧਰਮ ਦੇ ਠੇਕੇਦਾਰਾਂ ਨੂੰ ਕਿ ਇਹ ਜੋ ਊਚ ਨੀਚ ਦਾ ਜ਼ਹਿਰ ਪਾ ਰਹੇ ਹੋ ਨਾ, ਤੁਹਾਡੀਆਂ ਜੜ੍ਹਾਂ 'ਚ ਬਹਿ ਜਾਊਗਾ ਇਹ। ਛੋਟੀ ਜਿਹੀ ਤੁਹਾਡੀ ਕੌਮ ਆ, ਉਹ ਵੀ ਅੱਧੀ ਜੇ ਖਿੱਲਰ ਗਈ ਨਾ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਪੰਜਾਬ 'ਚ ਤੁਹਾਡਾ ਸਿੱਖ ਸੀਐਮ ਨਹੀਂ ਬਣਨਾ।
ਤੁਸੀਂ ਪਤਾ ਨਹੀਂ ਕਿਹੜੀ ਹਵਾ 'ਚ ਤੁਰੇ ਫਿਰਦੇ ਹੋ। ਇਹ ਸਾਰੇ ਕੰਮ ਐਸਜੀਪੀਸੀ ਨੂੰ ਕਰਨ ਵਾਲੇ ਆ, ਪਰ ਉਹ ਫੇਰ ਪ੍ਰਧਾਨ ਆਪਦਾ ਬਣਾ ਗਏ ਆ। ਨਾ ਚੌਦਾਂ ਤੋਂ ਉੱਥੇ ਇਲੈਕਸ਼ਨ ਨਹੀਂ ਹੋ ਰਿਹਾ ਤੇ ਉਹੀ ਬੰਦੇ ਵਾਰ-ਵਾਰ ਥੋਪੇ ਜਾ ਰਹੇ ਆ। ਨਾ ਉਹ ਕੋਈ ਕੰਮ ਕਰਦੇ ਆ, ਨਾ ਇਹ ਧਰਮ ਪ੍ਰਚਾਰ ਕਰ ਪਾ ਰਹੇ ਆ, ਨਾ ਗੁਰਦੁਆਰਿਆਂ ਦਾ ਪ੍ਰਬੰਧ ਹੋ ਪਾ ਰਿਹਾ ਇਹਨਾਂ ਤੋਂ ਚੱਜ ਨਾਲ। ਤੇ ਜੋ ਲੋਕ ਟੁੱਟ ਕੇ ਦੂਜੇ ਪਾਸੇ ਜਾ ਰਹੇ ਆ, ਇਹਨਾਂ ਨੂੰ ਉਹ ਨਹੀਂ ਕੁਛ ਇਹਨਾਂ ਨੂੰ ਦਿਸਦਾ। ਕਿਸੇ ਕੰਮ 'ਚ ਇਹ ਨਹੀਂ ਹੋ ਪਾ ਰਹੇ ਕਾਮਯਾਬ। ਹਰ ਪ੍ਰਚਾਰ ਤਾਂ ਇਹਨਾਂ ਦਾ ਵੈਸੇ ਹੀ ਬੰਦ ਹੋਇਆ ਪਿਆ, ਕੋਈ ਕਿਸੇ ਕਿਸਮ ਦਾ ਪ੍ਰਚਾਰ ਨਹੀਂ ਇਹ ਕਰ ਰਹੇ। ਤੇ ਉਹ ਬੰਦੇ ਜਿਹੜੇ ਉੱਧਰ ਜਾ ਰਹੇ ਆ, ਉਹ ਪੈਸੇ ਦੇ ਲਾਲਚ ਨੂੰ ਨਹੀਂ ਜਾ ਰਹੇ। ਪੈਸਾ ਨਹੀਂ ਉਹ ਦੇ ਰਹੇ ਕਿ ਪੈਸੇ ਦੇ ਕਰਕੇ ਜਾ ਰਹੇ ਆ। ਜੇ ਪੈਸੇ ਦਾ ਕਰਕੇ ਜਾ ਰਹੇ ਹੋਣ, ਉਹਨਾਂ ਦੀ ਜ਼ਿੰਦਗੀ ਚੇਂਜ ਆਵੇ ਕੁਛ। ਉਹ ਤਾਂ ਅੱਜ ਵੀ ਉਦਾਂ ਹੀ ਗਰੀਬ ਆ ਵਿਚਾਰੇ, ਸਿਰਫ ਇੱਜ਼ਤ ਲਈ ਜਾ ਰਹੇ ਆ। ਉੱਥੇ ਉਹਨਾਂ ਨੂੰ ਰਿਸਪੈਕਟ ਤਾਂ ਮਿਲਦੀ ਹੈ। ਤੇ ਇੱਥੇ ਕੁਝ ਘੜੰਮ ਚੌਧਰੀ ਇਦਾਂ ਦੇ ਆ ਜਿਹੜੇ ਉਹਨਾਂ ਦੇ ਦਿਲਾਂ ਦੇ ਵਿੱਚ ਜ਼ਹਿਰ ਭਰੀ ਪਈ ਊਚ ਨੀਚ ਦੀ। ਪਤਾ ਨਹੀਂ ਇਹ ਕਿਹੜੀ ਗੁਰਬਾਣੀ ਰੋਜ਼ ਪੜ੍ਹਦੇ ਆ, ਗੁਰਦੁਆਰੇ ਦੇ ਵਿੱਚ ਰਹਿੰਦੇ ਆ, ਤੇ ਫਿਰ ਵੀ ਇਹਨਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਆ ਰਹੀ ਵੀ ਜਾਤ ਪਾਤ ਦਾ ਕਲੇਸ਼ ਤਾਂ ਗੁਰੂ ਸਾਹਿਬ ਨੇ ਮੁੱਢੋਂ ਰੱਦ ਕੀਤੀ ਆ, ਰੋਜ਼ ਪੜ੍ਹਦੇ ਆ, ਫਿਰ ਵੀ ਸਮਝ ਨਹੀਂ ਆ ਰਹੀ। ਇਹਨਾਂ ਗੱਲਾਂ ਕਰਕੇ ਪੰਜਾਬ ਦਾ ਬੇੜਾ ਗਰਕ ਹੋ ਰਿਹਾ ਹੈ। ਤੇ ਉਹੋ ਜਿਹੇ ਬੰਦੇ ਜਿਹੜੇ ਜਾਤਾਂ ਪਾਤਾਂ ਤੇ ਬਿਆਨ ਦਿੰਦੇ ਆ, ਤੇ ਪਤਾ ਨਹੀਂ ਇਹ ਕੌਣ ਇਹਨਾਂ ਨੂੰ ਇਦਾਂ ਦੀਆਂ ਗੱਲਾਂ ਕਰਨ ਨੂੰ ਮਜਬੂਰ ਕਰਦਾ। ਸਮਝੋਂ ਬਾਹਰ ਹੈ ਕੀ ਨੈਰੇਟਿਵ ਚਲਾਉਣਾ ਚਾਹੁੰਦਾ ਇਹ ਰਾਜਾ ਵੜਿੰਗ। ਇਹਨੇ ਪਹਿਲਾਂ ਦੂਜਾ ਪਾੜ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜੀ ਗੱਲ ਕਰਨ ਦੀ ਲੋੜ ਨਹੀਂ ਹੈ। ਇਹ ਗੱਲ ਬਿੱਟੂ ਸਾਹਿਬ ਨੇ ਵੀ ਕੀਤੀ ਗੱਲ ਕਿ ਇਦਾਂ ਦੀ ਗੱਲ ਕਰਨ ਦੀ ਲੋੜ ਆ ਹੁਣ ਪੰਜਾਬ 'ਚ? ਕੌਣ ਇੱਥੇ ਕੋਈ ਹੈ ਮੂਵਮੈਂਟ ਪੰਜਾਬ 'ਚ ਕਿ ਵੱਖਵਾਦ ਦੀ? ਤੇ ਕਿਹਦੇ ਲਈ ਇਦਾਂ ਦੀਆਂ ਗੱਲਾਂ ਕਰਦੇ ਆ? ਪਾੜ ਪਾਉਣਾ ਚਾਹੁੰਦੇ ਆ ਤੇ ਪੋਲਰਾਈਜ਼ ਕਰਕੇ ਵੋਟਾਂ ਵੰਡਣੀਆਂ ਚਾਹੁੰਦੇ ਆ। ਇਹਨਾਂ ਦੀ ਰਾਜਨੀਤੀ ਨੇ ਐਸਾ ਕਲੇਸ਼ ਪਹਿਲੋਂ ਪੰਦਰਾਂ ਸਾਲ ਉਦੋਂ ਕਿੰਨਾ ਘਾਣ ਹੋਇਆ, ਤੇ ਉਹੀ ਇਹਨਾਂ ਦੀਆਂ ਬੋਲਬਾਣੀਆਂ ਅੱਜ ਵੀ ਉਹੀ ਹੈ। ਤੇ ਲੋਕ ਪਤਾ ਨਹੀਂ ਕੀ ਸੁੱਤੇ ਪਏ ਆ ਕਿ ਕੀ ਸਮਝ ਨਹੀਂ ਇਹਨਾਂ ਨੂੰ ਆ ਰਹੀ। ਮੈਂ ਆਪਦੇ ਸਿੱਖ ਭੈਣ ਭਰਾਵਾਂ ਨੂੰ ਕਹਿਣਾ ਚਾਹਣਾ ਹੱਥ ਜੋੜ ਕੇ, ਜਾਤ ਪਾਤ ਦਾ ਕੋਹੜ ਕੱਢ ਦਿਓ, ਇੱਕ ਗੁਰਦੁਆਰਾ ਬਣਾ ਲਓ ਗੁਰੂ ਪਿੰਡਾਂ 'ਚ, ਇੱਕ ਸ਼ਮਸ਼ਾਨ ਘਾਟ ਕਰ ਲਓ, ਚੰਗੇ ਰਹੋਗੇ। ਨਹੀਂ ਤੇ ਸਿੱਖੀ ਜੋ ਆ ਨਾ ਹਿਸਟਰੀ ਬਣ ਜੂਗੀ, ਅੱਗੇ ਜਾ ਕੇ ਪੜ੍ਹਾਇਆ ਕਰਨਗੇ ਵੀ ਇਦਾਂ ਦੇ ਸਿੱਖ ਹੁੰਦੇ ਸੀ। ਤੁਹਾਡੀਆਂ ਗਲਤੀਆਂ ਕਰਕੇ ਸਾਰਾ ਪਾੜ ਪੈ ਰਿਹਾ। ਤੇ ਇਦਾਂ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਜਿਹੜੇ ਬੰਦੇ ਹਜੇ ਵੀ ਸਿੱਖੀ 'ਚ ਹੈ, ਮੈਂ ਉਹਨਾਂ ਨੂੰ ਸਲੂਟ ਕਰਦਾ। ਭਾਵੇਂ ਉਹਨਾਂ ਨੂੰ ਦੁਰਕਾਰਿਆ ਜਾ ਰਿਹਾ, ਸਭ ਕੁਝ ਹੋ ਰਿਹਾ, ਪਰ ਫਿਰ ਵੀ ਉਹ ਸਿੱਖੀ ਦੇ ਲੜ, ਕਿਉਂਕਿ ਇਹਨਾਂ ਘੜੰਮ ਚੌਧਰੀਆਂ ਦੀ ਵਜ੍ਹਾ ਨਾਲ ਨਹੀਂ, ਉਹ ਉਹ ਗੁਰੂ ਸਾਹਿਬ ਨੂੰ ਸਮਰਪਿਤ ਨੇ, ਇਸ ਕਰਕੇ ਉਹ ਸਿੱਖੀ ਤੋਂ ਪਾਸੇ ਨਹੀਂ ਹੋ ਰਹੇ।
ਤੇ ਉਹਨਾਂ ਬੰਦਿਆਂ ਨੂੰ ਮੈਂ ਸਲੂਟ ਕਰਦਾ। ਰੰਗਰੇਟੇ ਗੁਰੂ ਕੇ ਬੇਟਿਆਂ ਦੇ ਹੱਥ 'ਚ ਐਸਜੀਪੀਸੀ ਹੋਣੀ ਚਾਹੀਦੀ ਹੈ, ਉਹਨਾਂ ਦੇ ਹੱਥ 'ਚ ਸਾਰੇ ਜਿੰਨੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਸਾਰੀਆਂ ਉਹਨਾਂ ਦੇ ਹੱਥ 'ਚ ਹੋਣੀਆਂ ਚਾਹੀਦੀਆਂ, ਤਾਂ ਜੋ ਇਹ ਜੋ ਕਲੇਸ਼ ਵਾਰ-ਵਾਰ ਖੜਾ ਹੋ ਰਿਹਾ ਇਹ ਬਿਲਕੁਲ ਖਤਮ ਹੋ ਜੇ। ਤੇ ਜੇ ਨਾ ਖਤਮ ਹੋਇਆ, ਆਉਣ ਵਾਲੇ ਟਾਈਮ 'ਚ ਬਹੁਤ ਵੱਡੀ ਕੀਮਤ ਅਦਾ ਪੰਜਾਬ ਨੂੰ ਵੀ ਕਰਨੀ ਪਊਗੀ ਤੇ ਕੌਮ ਨੂੰ ਵੀ ਕਰਨੀ ਪਊਗੀ। ਚੰਗੇ ਰਹੋਗੇ ਜੇ ਹੁਣੇ ਸੁਧਰ ਜਾਓਗੇ, ਜਾਤ ਪਾਤ ਦੇ ਕੋਹੜ ਨੂੰ ਕੱਢ ਦਿਓਗੇ, ਗੁਰੂ ਘਰ ਇੱਕ ਕਰ ਲੋਗੇ ਤੇ ਪੰਜਾਬ ਬਚਜੂਗਾ, ਕੌਮ ਵੀ ਬਚਜੂਗੀ। ਨਹੀਂ ਤੇ ਬਹੁਤ ਵੱਡੀ ਪ੍ਰੋਬਲਮ ਆਉਣ ਵਾਲੇ ਸਮੇਂ 'ਚ ਹੈ। ਜਿਹੜੇ ਪੰਥਕ ਏਰੀਆ ਕਿਹਾ ਜਾਂਦਾ, ਇਹ ਐਸਜੀਪੀਸੀ ਦੇ ਕੰਮ ਦੇਖ ਲਓ। ਅੰਮ੍ਰਿਤਸਰ ਦਾ ਅਜਨਾਲਾ ਏਰੀਆ ਚਲੇ ਜਾਓ, ਉੱਥੇ ਤੁਹਾਨੂੰ ਦੂਜੇ ਹੀ ਧਰਮ ਲੱਭਣਗੇ। ਉੱਥੇ ਤਾਂ ਦੁਕਾਨਾਂ ਦੇ ਬੋਰਡ ਵੀ ਉਹਨਾਂ ਦੇ ਲੱਗੇ ਆ। ਤੁਸੀਂ ਕਿੱਥੇ ਫਿਰਦੇ ਹੋ? ਅਜਨਾਲਾ ਆਪਣਾ ਬਾਰਡਰ ਏਰੀਏ ਚਲੇ ਜਾਓ, ਬਹੁਤ ਹੱਦ ਤੱਕ ਬੰਦੇ ਕਨਵਰਟ ਹੋ ਚੁੱਕੇ ਆ। ਤੇ ਕਿੱਥੇ ਸੁੱਤੀ ਪਈ ਐਸਜੀਪੀਸੀ? ਇਹਨਾਂ ਨੂੰ ਵੋਟਾਂ ਚਾਹੀਦੀਆਂ, ਤਰਨ ਤਾਰਨ ਦੇ ਵਿੱਚ ਤੁਰੇ ਫਿਰਦੇ ਆ ਜੀ। ਹੁਣ ਧਰਮੀ ਫੌਜੀ ਵੀ ਯਾਦ ਆ ਗਏ ਆ ਤੇ ਸਭ ਕੁਝ ਆ ਗਿਆ। ਮੈਂ ਭਾਰਤ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਸਿੱਖਾਂ ਦੀ ਇਹ ਕਮੇਟੀ ਦੇ ਇਲੈਕਸ਼ਨ ਕਰਾ ਦਿਓ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਬਹੁਤ ਵੱਡਾ ਨਿਘਾਰ ਆ ਰਿਹਾ ਕੌਮ ਦੇ ਵਿੱਚ ਤੇ ਇਸ ਕਰਕੇ ਬਹੁਤ ਜ਼ਿਆਦਾ ਪਰੇਸ਼ਾਨ ਨੇ ਸਿੱਖ। ਕੋਈ ਇਹ ਕੰਮ ਨਹੀਂ ਕਰ ਰਹੇ ਐਸਜੀਪੀਸੀ ਵਾਲੇ ਤੇ ਚੌਦਾਂ ਸਾਲ ਤੋਂ ਡਿਊ ਹੈ ਇਲੈਕਸ਼ਨ, ਉਹੀ ਵਾਰ-ਵਾਰ ਕੇ ਮੁੜ ਮੁੜ ਕੇ ਪ੍ਰਧਾਨ ਬਣਾਈ ਜਾਂਦੇ ਕਦੇ, ਤੇ ਕੰਮ ਕੋਈ ਕਰ ਨਹੀਂ ਰਹੇ। ਧਰਮ ਪ੍ਰਚਾਰ ਵੀ ਰੁਕਿਆ ਪਿਆ, ਪ੍ਰਬੰਧ ਵੀ ਨਹੀਂ ਹੋ ਰਿਹਾ ਢੰਗ ਨਾਲ। ਜੇ ਦਿੱਲੀ ਦੇ ਵਿੱਚ ਕਾਲਕਾ ਸਾਹਿਬ ਵਧੀਆ ਤਰੀਕੇ ਚਲਾ ਰਹੇ ਆ, ਉਹਦੇ ਤੋਂ ਬੜੀਆਂ ਮਿਰਚਾਂ ਇਹਨਾਂ ਨੂੰ ਲੱਗਦੀਆਂ। ਉਹੀ ਆ ਸਰਨਾ ਜਿਹਾ, ਆਪ ਕਾਂਗਰਸੀਆਂ ਦੇ ਪਿੱਛੇ ਧੱਕੇ ਖਾਂਦਾ ਫਿਰਦਾ ਰਿਹਾ ਤੇ ਹੁਣ ਬਣਿਆ ਫਿਰਦਾ ਵੱਡਾ ਅਕਾਲੀ। ਪਹਿਲਾਂ ਕਹਿੰਦਾ ਸੀ ਸੁਖਬੀਰ ਨੇ ਬੇਅਦਬੀ ਦਾ ਕੀ ਕੁਛ ਇਹ ਬਦਨਾਮ ਸੁਖਬੀਰ ਨੂੰ ਕਹਿੰਦਾ ਸੀ, ਹੁਣ ਉਹ ਸਾਰਾ ਕੁਝ ਭੁੱਲ ਗਿਆ ਤੇ ਹੁਣ ਉਹਨਾਂ ਦੇ ਨਾਲ ਤੁਰਿਆ ਫਿਰਦਾ। ਤੇ ਮੈਂ ਜੀਕੇ ਸਾਹਿਬ ਨੂੰ ਕਹਿਣਾ ਚਾਹਣਾ, ਜੀਕੇ ਸਾਹਿਬ ਵਧੀਆ ਬੰਦੇ ਨੇ, ਪਰ ਇਹਨਾਂ ਦੀ ਵਜ੍ਹਾ ਨਾਲ ਉਹ ਵੀ ਖੂੰਜੇ ਲੱਗ ਕੇ ਬੈਠੇ ਆ। ਵਧੀਆ ਜਾਗੋ ਪਾਰਟੀ ਬਣਾਈ ਸੀ, ਇਹਨਾਂ 'ਚ ਮਰਜ ਕਰਕੇ ਉਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ। ਇਹਦੇ ਨਾਲੋਂ ਤਾਂ ਚੰਗਾ ਕਾਲਕਾ ਸਾਹਿਬ ਨਾਲ ਚਲੇ ਜਾਓ, ਕੋਈ ਸਿੱਖਾਂ ਲਈ ਕੰਮ ਤਾਂ ਕਰ ਪਾਓਗੇ। ਇਹ ਤਾਂ ਹੁਣ ਬੀਤੇ ਦੀ ਕਹਾਣੀ ਹੈ, ਇਹਨਾਂ ਦੇ ਵਿੱਚ ਜਾ ਕੇ ਕੀ ਕੱਢ ਲੋਗੇ ਤੁਸੀਂ? ਸਹੀ ਫੈਸਲੇ ਲਓ, ਕੌਮ ਦਾ ਭਲਾ ਸੋਚੋ। ਬਹੁਤ ਨਿਘਾਰ ਵਾਲੇ ਪਾਸੇ ਜਾ ਰਹੀ ਹੈ। ਮੈਂ ਸਿਰਸਾ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਰਾਜ ਹੈ ਸੈਂਟਰ ਦੇ ਵਿੱਚ ਵੀ ਤੇ ਦਿੱਲੀ 'ਚ ਵੀ, ਪਲੀਜ਼ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਕਰਾਓ, ਸਿੱਖਾਂ ਨੂੰ ਆਪਣਾ ਜਮਹੂਰੀ ਹੱਕ ਨਾਲ ਪ੍ਰਬੰਧ ਚੁਣ ਲੈਣ ਦਿਓ, ਸਾਰੇ ਮੈਂਬਰ ਚੁਣਨ।
ਇਹ ਮੈਂਬਰ ਵੀਹ ਵੀਹ ਸਾਲ ਹੋ ਗਏ ਆ ਚੁਣਿਆਂ ਨੂੰ ਤੇ ਕੰਮ ਕੋਈ ਕਰ ਨਹੀਂ ਰਹੇ। ਕੌਮ ਦੇ ਵਿੱਚ ਬਹੁਤ ਵੱਡੀ ਨਿਰਾਸ਼ਾ ਆ ਰਹੀ ਹੈ। ਪਲੀਜ਼ ਇਹਨਾਂ ਗੱਲਾਂ ਤੇ ਜ਼ਰੂਰ ਧਿਆਨ ਦਿਓ ਤੇ ਤਾਂ ਜੋ ਕੌਮ ਦਾ ਕੋਈ ਫਿਊਚਰ ਬਣ ਸਕੇ, ਨਹੀਂ ਤਾਂ ਬਹੁਤ ਵੱਡੀ ਪੰਜਾਬ ਦੇ ਵਿੱਚ ਵੀ ਸਿੱਖ ਘੱਟ ਗਿਣਤੀ 'ਚ ਆ ਜਾਣਗੇ। ਮੈਂ ਹੱਥ ਜੋੜ ਕੇ ਸਿਰਸਾ ਸਾਹਿਬ ਨੂੰ ਬੇਨਤੀ ਕਰਦਾ ਕਿ ਭਾਰਤ ਸਰਕਾਰ ਨੂੰ ਕਹਿ ਕੇ ਇਲੈਕਸ਼ਨ ਜ਼ਰੂਰ ਕਰਾਓ। Thank you, ਸਤਿ ਸ਼੍ਰੀ ਅਕਾਲ।